ਪੰਜਾਬੀ ਦੇ ਮਸ਼ਹੂਰ ਗਾਇਕ ਗੁਰਦਾਸ ਮਾਨ ਦਾ ਇੱਕ ਗਾਣਾ ਹੈ ਕਿ ਯਾਰੀ ਤੇ ਸਰਦਾਰੀ ਆਉਂਦੀ ਕਿਸੇ ਕਿਸੇ ਨੂੰ ਰਾਸ। ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ ਸਰਦਾਰੀ ਹਮੇਸ਼ਾ ਰਾਸ ਆਉਂਦੀ ਰਹੀ ਹੈ। ਯਾਰੀ ਕਿੰਨੀ ਰਾਸ ਆਵੇਗੀ, ਇਹ ਦਿੱਲੀ 'ਚ ਬਣਨ ਵਾਲੇ ਮੰਤਰੀ ਮੰਡਲ ਤੋਂ ਬਾਅਦ ਪਤਾ ਲੱਗੇਗਾ, ਕਿਉਂਕਿ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨਰੇਂਦਰ ਮੋਦੀ ਦੇ ਕਿਸੇ ਦੌਰ 'ਚ ਖਾਸ ਯਾਰ ਰਹੇ ਨੇ। ਨਰੇਂਦਰ ਮੋਦੀ ਉਸ ਟਾਈਮ ਪੰਜਾਬ ਭਾਜਪਾ ਦੇ ਪ੍ਰਭਾਰੀ ਹੁੰਦੇ ਸੀ। ਹੁਣ ਅਗਰ ਹਰਸਿਮਰਤ ਬਾਦਲ ਨੂੰ ਮੰਤਰੀ ਮੰਡਲ 'ਚ ਥਾਂ ਮਿਲੇਗੀ ਤਾਂ ਹੀ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਤੇ ਨਰੇਂਦਰ ਮੋਦੀ ਦੀ ਯਾਰੀ ਸਿਰੇ ਚੜ੍ਹੇਗੀ। ਹਾਲਾਂਕਿ ਮੰਨਿਆ ਜਾ ਰਿਹਾ ਹੈ ਕਿ ਨਰੇਂਦਰ ਮੋਦੀ ਆਪਣੀ ਕੈਬਨਿਟ ਛੋਟੀ ਬਣਾਉਣ ਜਾ ਰਹੇ ਨੇ ਔਰ ਰਾਜ ਮੰਤਰੀ ਵੀ ਥੋੜੇ ਹੀ ਬਣਾਉਣਗੇ, ਪਰ ਸੂਤਰਾਂ ਮੁਤਾਬਕ ਹਰਸਿਮਰਤ ਬਾਦਲ ਨੂੰ ਰਾਜ ਮੰਤਰੀ ਦਾ ਅਹੁਦਾ ਮਿਲ ਸਕਦਾ, ਮਿਨਿਸਟਰ ਆਫ ਸਟੇਟ ਹਰਸਿਮਰਤ ਬਾਦਲ ਹੋ ਸਕਦੇ ਨੇ। ਇਸੇ ਕਰਕੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਨੇ ਦਿੱਲੀ 'ਚ ਡੇਰਾ ਲਾਇਆ ਹੋਇਆ, ਲਗਾਤਾਰ ਮੁਲਾਕਾਤਾਂ ਹੋ ਰਹੀਆਂ ਨੇ। ਰਾਜਨਾਥ ਸਿੰਘ ਜਿਹੜੇ ਬੀਜੇਪੀ ਦੇ ਪ੍ਰਧਾਨ ਨੇ, ਉਹਨਾਂ ਨਾਲ ਵੀ ਮੁਲਾਕਾਤ ਹੋਈ ਹੈ, ਨਰੇਂਦਰ ਮੋਦੀ ਨਾਲ ਮੁਲਾਕਾਤ ਹੋਈ। ਦਰਅਸਲ ਆਪਣੇ ਪਰਿਵਾਰ ਦੇ ਇੱਕ ਮੈਂਬਰ ਨੂੰ ਕਿਵੇਂ ਮਿਨਿਸਟਰੀ ਦੇ ਅੰਦਰ ਫਿੱਟ ਕਰਵਾਇਆ ਜਾਵੇ, ਇਸੇ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ ਔਰ ਆਉਣ ਵਾਲੇ ਦਿਨਾਂ 'ਚ ਪਤਾ ਲੱਗ ਜਾਏਗਾ ਕਿ ਹਰਸਿਮਰਤ ਫਿੱਟ ਹੁੰਦੇ ਨੇ ਜਾਂ ਨਹੀਂ ਔਰ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਤੇ ਨਰੇਂਦਰ ਮੋਦੀ ਦੀ ਯਾਰੀ ਸਿਰੇ ਚੜ੍ਹਦੀ ਹੈ ਜਾਂ ਨਹੀਂ। ਯਾਦਵਿੰਦਰ ਸਿੰਘ, ABP news, Chandigarh.